ਲੋ ਵੀ ਸੱਜਣੋ, ਗੰਦ ਮੰਦ ਵਾਲੀਆਂ ਵੀਡੀਓ ਤਾਂ ਬਹੁਤ ਸ਼ੇਅਰ ਕਰਦੇ ਆ, ਤੇ ਬਾਈ ਜੀ ਧਾਰਮਿਕ ਹੀ ਸੌਂਗ ਗਾਉਣ ਲੱਗਿਆ ਤੇ ਧਿਆਨ ਨਾਲ ਸੁਣਿਓ। ਹਾਂਜੀ।
ਅਖਾੜਾ ਕੁਲਦੀਪ ਮਾਣਕ ਦਾ ਜੀ।
ਹਾਂਜੀ।
ਗਾਣਾ ਸਤਿਨਾਮ ਵਾਹਿਗੁਰੂ ਬੋਲ ਸੰਗਤੇ।
ਠੀਕ ਹੈ ਜੀ।
ਸਤਿਨਾਮ ਵਾਹਿਗੁਰੂ ਬੋਲ ਸੰਗਤੇ, ਵਾਹਿਗੁਰੂ ਵਾਹਿਗੁਰੂ ਬੋਲ ਸੰਗਤੇ। ਕੂੜ ਇਹ ਦੁਨੀਆ ਪਸਾਰਾ ਕੂੜ ਦਾ, ਆ ਬੈਂਦੀ ਨਮਾਜ਼ ਨਾ। ਕੂੜ ਪਸਾਰਾ ਕੂੜ ਦਾ, ਚਾਰ ਪਾਸੇ ਤੇਰੇ ਓਏ ਖਿਲਾਰਾ ਕੂੜ ਦਾ।
ਬਾਈ ਦਾ ਗਲਾ ਖਰਾਬ ਆ ਥੋੜ੍ਹਾ ਜਿਹਾ।
ਕੂੜ ਪਿੱਛੇ ਜ਼ਿੰਦਗੀ ਨਾ ਰੋਲ ਸੰਗਤੇ, ਸਤਿਨਾਮ ਵਾਹਿਗੁਰੂ ਬੋਲ ਸੰਗਤੇ, ਵਾਹਿਗੁਰੂ ਵਾਹਿਗੁਰੂ ਬੋਲ ਸੰਗਤੇ। ਅੰਤ ਵੇਲੇ ਹੋਣਾ ਹੈ ਸਹਾਈ ਰਾਮ ਨੇ, ਬੰਦਿਆ ਅਖੀਰ ਨਾਲ ਜਾਣਾ ਨਾਮ ਨੇ। ਅੰਤ ਵੇਲੇ ਹੋਣਾ ਹੈ ਸਹਾਈ ਰਾਮ ਨੇ, ਬੰਦਿਆ ਅਖੀਰ ਨਾਲ ਜਾਣਾ ਨਾਮ ਨੇ। ਨਾਮ ਹੈ ਸਾਈਂ ਦਾ ਅਨਮੋਲ ਸੰਗਤੇ, ਸਤਿਨਾਮ ਵਾਹਿਗੁਰੂ ਬੋਲ ਸੰਗਤੇ, ਵਾਹਿਗੁਰੂ ਵਾਹਿਗੁਰੂ ਬੋਲ ਸੰਗਤੇ। ਝੂਠ ਨਾ ਥਰੀਕੇ ਵਾਲਾ ਦੇਵ ਦੱਸਦਾ, ਰੱਬ ਦਿਆਂ ਬੰਦਿਆਂ 'ਚ ਰੱਬ ਵਸਦਾ। ਝੂਠ ਨਾ ਥਰੀਕੇ ਵਾਲਾ ਦੇਵ ਦੱਸਦਾ, ਰੱਬ ਦਿਆਂ ਬੰਦਿਆਂ 'ਚ ਰੱਬ ਵਸਦਾ। ਪੱਥਰਾਂ 'ਚੋਂ ਰੱਬ ਨੂੰ ਨਾ ਟੋਲ ਸੰਗਤੇ, ਸਤਿਨਾਮ ਵਾਹਿਗੁਰੂ ਬੋਲ ਸੰਗਤੇ, ਵਾਹਿਗੁਰੂ ਵਾਹਿਗੁਰੂ ਬੋਲ ਸੰਗਤੇ, ਸਤਿਨਾਮ ਵਾਹਿਗੁਰੂ ਬੋਲ ਸੰਗਤੇ।